ਆ ਵਾਹਿਗੁਰੂ ਜੀ ਕੀ ਫਤਿਹ। ਬਾਈ ਮੈਂ ਅਵਤਾਰ ਸਿੰਘ ਤਾਰਾ ਪਿੰਡ ਘਨੌਰ ਕਲਾਂ ਤੋਂ। ਤੁਸੀਂ ਐ ਨਾ ਸੋਚਿਓ ਵੀ ਕੋਈ ਆਪਦੀ ਇਹ ਮਸ਼ਹੂਰੀ ਖਾਤਰ ਆਪਾਂ ਵੀਡੀਓ ਪਾਉਂਦੇ ਆ। ਆਪਾਂ ਤਾਂ ਇਹ ਕੁੱਤੀ ਸਰਕਾਰ ਨੂੰ, ਭ੍ਰਿਸ਼ਟ ਸਰਕਾਰ ਨੂੰ ਸਬਕ ਸਿਖਾਉਣਾ ਚਾਹੁੰਦੇ ਆ ਬਾਈ। ਐਨ ਆਰ ਆਈ ਵੀਰ ਵੀ ਆਏ ਨੇ ਪ੍ਰਦੇਸ਼ਾਂ ਚੋਂ, ਉਹਨਾਂ ਨੇ ਵੀ ਆ ਕੇ ਆਮ ਆਦਮੀ ਪਾਰਟੀ ਦੀ ਸਪੋਰਟ ਕਰੀ ਹੈ, ਤੁਹਾਨੂੰ ਪਤਾ ਹੀ ਆ। ਤੇ ਬਾਈ ਮੈਂ ਕੋਈ ਬਾਹਲਾ ਲਿਖਾਰੀ ਨਹੀਂ ਹੈਗਾ ਵੀ ਆਪਾਂ ਕੋਈ ਵੱਡੇ ਲਿਖਾਰੀ ਆ ਜਾਂ ਵੀ ਆਪਾਂ YouTube ਤੇ ਜਾਂ ਵੀਡੀਓਆਂ ਚਾੜ ਕੇ ਮਸ਼ਹੂਰੀ ਕਰਨੀ ਚਾਹੁੰਦੇ ਆ। ਤੇ ਜੇ ਸੁਖਬੀਰ ਮਜੀਠੀਏ ਦੇ ਮਨ 'ਚ ਭੁਲੇਖਾ ਹੋਵੇ, ਪਹਿਲਾਂ ਅਕਾਲੀ ਦਲ ਨਾਲ ਖੜੇ ਆ ਹੁਣ ਤੱਕ ਸਾਰੇ ਜਿੰਨੇ ਸਾਡੇ ਗਰੁੱਪ ਦੇ ਬੰਦੇ ਨੇ ਅਕਾਲੀ ਦਲ ਨੂੰ ਬਹੁਤ ਵਾਰੀ ਵੋਟਾਂ ਪਾਈਆਂ ਨੇ, ਬਹੁਤ ਵਾਰੀ ਜਿਤਾਇਆ।
ਸਾਰੇ ਖੜੇ ਆ ਬਾਈ।
ਪਰ ਇਹ ਸਰਕਾਰ ਇੰਨੀ ਭ੍ਰਿਸ਼ਟ ਹੋ ਗਈ ਨਾ, ਜਿਹਨੇ ਗੁਰੂ ਸਾਹਿਬ ਦੀ ਦਾੜ੍ਹੀ ਨੂੰ ਹੱਥ, ਪੱਗ ਨੂੰ ਹੱਥ ਪਾ ਲਿਆ, ਇਹ ਸਰਕਾਰ ਤੋਂ ਆਪਾਂ ਕੀ ਕਰਾਉਣਾਗਾ। ਪਿਛਲੇ ਦਿਨੀ ਤੁਹਾਨੂੰ ਪਤਾ ਹੀ ਅੱਜ ਤੋਂ ਛੇ ਸੱਤ ਮਹੀਨੇ ਪਿੱਛੇ ਨੂੰ ਝਾਤ ਮਾਰੀ ਇਹਨਾਂ ਨੇ ਕਿੰਨੇ ਗੁਰੂ ਸਾਹਿਬ ਦੇ ਅੰਗ ਪੜਵਾਏ ਨੇ। ਸਤਾਸੀ ਵਾਰੀ ਇਹਨਾਂ ਦੇ ਰਾਜ 'ਚ ਮੈਂ ਸੁਣਿਆ ਵੀ ਸਤਾਸੀ ਵਾਰੀ ਬੇਅਦਬੀ ਹੋਈ ਆ। ਇਹ ਤਾਂ ਅਬਦਾਲੀ ਦੇ ਸਰਕਾਰ ਤੋਂ ਵੀ ਭੈੜੀ ਸਰਕਾਰ ਹੋ ਗਈ। ਇਹ ਜੇ ਕਿਸੇ ਦਾ ਕਾਰੋਬਾਰ ਚੱਲਦਾ ਉਹ 'ਚ ਹਿੱਸਾ ਪਾਉਣ ਲੱਗ ਗਏ, ਡਰਾਉਂਦੇ ਨੇ, ਧਮਕਾਉਂਦੇ ਨੇ, ਗੁੰਡਾਗਰਦੀ ਕਰਦੇ ਨੇ। ਮੇਰਾ ਨੰਬਰ ਆ ਅਠਾਨਵੇਂ ਅੱਠ ਸੌ ਚੁਰਾਸੀ ਅਠਵੰਜਾ ਦੋ ਸੌ ਚਾਲੀ। ਜੇ ਸੁਖਬੀਰ ਨੂੰ ਜਾਂ ਕਿਸੇ ਵੀ ਅਕਾਲੀ ਦਲ ਦੇ ਬੰਦੇ ਨੂੰ ਭੁਲੇਖਾ ਹੋਵੇ ਤਾਂ ਫੋਨ ਕਰਕੇ ਮਿਲ ਸਕਦਾ, ਜਿੱਥੇ ਕਹੇ ਉੱਥੇ ਆ ਵੀ ਜਾਵਾਂਗੇ, ਨਹੀਂ ਪਿੰਡ ਘਨੌਰ ਕਲਾਂ ਕਦੇ ਮੋਟਰ ਤੇ ਹੁੰਦੇ ਆ ਜਾਂ ਘਰੇ ਹੁੰਦੇ ਆ ਬਈ। ਧੂਰੀ ਵਾਲੇ ਦਰਵਾਜ਼ੇ ਕੋਲੇ ਘਰ ਆ। ਆਪਾਂ ਨੂੰ ਕੋਈ ਇਹਨਾਂ ਦਾ ਡਰ ਨਹੀਂ ਹੈਗਾ। ਇਹਨਾਂ ਤੋਂ ਡਰਦੇ ਹੋਣਗੇ ਇਹਨਾਂ ਦੇ ਚਮਚੇ। ਹੁਣ ਤੱਕ ਆਪਾਂ ਇਹਨਾਂ ਦੀ ਚਮਚਾਗਿਰੀ ਕਰੀ ਆ, ਪਰ ਹੁਣ ਨਹੀਂ ਕਰਦੇ। ਹੁਣ ਕਿਉਂ? ਜਦੋਂ ਤੱਕ ਪਤਾ ਨਹੀਂ ਸੀ, ਹੁਣ ਸੂਝ ਆ ਗਈ, ਪਤਾ ਲੱਗ ਗਿਆ, ਆਮ ਬੰਦਿਆਂ ਨੂੰ ਵੀ ਪਤਾ ਲੱਗ ਗਿਆ ਵੀ ਇਹਨਾਂ ਗੁਰੂ ਸਾਹਿਬ ਦੀ ਤੇ ਕੁਰਾਨ ਦੀ ਬੇਅਦਬੀ ਕਰਾਈ ਆ। ਇਹਨਾਂ ਦਾ ਮਕਸਦ ਸੀਗਾ ਮੁਸਲਮਾਨ ਤੇ ਸਿੱਖ ਦੀ ਲੜਾਈ ਕਰਾਉਣੀ, ਪਰ ਆਪਣੇ ਲੋਕਾਂ 'ਚ ਹੁਣ ਭਾਈ ਭਲਈਆਬਾਜ਼ ਬਹੁਤ ਬਹੁਤ ਆ ਵੀਰੇ, ਆਪਾਂ ਲੜੇ ਨਹੀਂ। ਵਿੱਚ ਹੀ ਹਿੰਦੂਆਂ ਦਾ ਇਹਨਾਂ ਨੇ ਲੜਾ ਕੇ ਨਾ ਆਪਾਂ ਨੂੰ ਪਾਟ ਕੇ ਵੀ ਅੱਧੇ ਉੱਧਰ ਹੋ ਜਾਣਗੇ, ਇੱਧਰ ਹੋ ਜਾਣ, ਫਿਰ ਰਾਜ ਕਰਾਂਗੇ। ਪਰ ਹੁਣ ਇਹਨਾਂ ਕੁੱਤੀ ਸਰਕਾਰ ਦਾ ਰਾਜ ਰਹਿਣ ਨਹੀਂ ਦੇਣਾ। ਤੇ ਅਚਾਨਕ ਲਾਈਨਾਂ ਸਤਰਾਂ ਲਿਖੀਆਂ ਨੇ ਬਈ, ਜੇ ਚੰਗੀਆਂ ਲੱਗੀਆਂ ਸ਼ੇਅਰ ਕਰ ਦਿਓ, ਨਹੀਂ ਬਈ ਡਿਲੀਟ ਕਰ ਦਿਓ, ਪਰ ਵੋਟ ਆਮ ਆਦਮੀ ਪਾਰਟੀ ਨੂੰ ਪਾ ਦਿਓ। ਨਾ ਕਾਂਗਰਸ ਨਾ ਅਕਾਲੀ, ਪੀਪੀਆਂ ਸਭ ਦੀਆਂ ਕਰ ਦਿਓ ਖਾਲੀ। ਐਤਕੀ ਨਵਾਂ ਇਤਿਹਾਸ ਰਚਾਵਾਂਗੇ, ਐਤਕੀ ਯਾਰੋ ਵੋਟਾਂ ਆਮ ਆਦਮੀ ਪਾਰਟੀ ਨੂੰ ਪਾਵਾਂਗੇ। ਪਿਛਲੇ ਪਿਛਲੇ ਦਸ ਸਾਲ ਅਕਾਲੀਆਂ ਨੂੰ ਦਿੱਤੇ, ਜਿਸ ਦੇ ਚੱਲਦੇ ਸੀ ਵਧੀਆ ਕਿੱਤੇ। ਕਹਿੰਦਾ ਸੀ ਸੁਖਬੀਰ ਪੰਜਾਹ ਪਰਸੈਂਟ ਦਾ ਵਿੱਚ ਆਪਣਾ ਹਿੱਸਾ ਪਾਵਾਂਗੇ, ਐਤਕੀ ਤਾਂ ਯਾਰੋ ਵੋਟਾਂ ਆਮ ਆਦਮੀ ਪਾਰਟੀ ਨੂੰ ਪਾਵਾਂਗੇ। ਤੋਤਾ ਸਿੰਘ ਖੇਤੀ ਮੰਤਰੀ ਸੀਗਾ ਬਣਿਆ, ਨਕਲੀ ਸਪਰੇਅ।
ਬੀਜਾਂ ਦਾ ਗਿਆ ਸੀ ਤਾਣਾ ਬਣਿਆ, ਕਿੰਨੇ ਕੁ ਹੋਰ ਕਿਸਾਨਾਂ ਤੋਂ ਆਪਾਂ ਖੁਦਕੁਸ਼ੀਆਂ ਕਰਵਾਵਾਂਗੇ। ਐਤਕੀ ਤਾਂ ਬਾਈ ਵੋਟਾਂ ਆਮ ਆਦਮੀ ਪਾਰਟੀ ਨੂੰ ਪਾਵਾਂਗੇ। ਨਾ ਜਾਵੇ ਸੰਨ ਚੁਰਾਸੀ ਭੁੱਲਿਆ, ਜਿੱਥੇ ਬੇਦੋਸ਼ੇ ਸਿੰਘਾਂ ਦਾ ਖੂਨ ਸੀ ਡੁੱਲਿਆ। ਹਰਮੰਦਰ ਸਾਹਿਬ ਤੇ ਹੁਣ ਨਾ ਇਹੋ ਜਿਹੇ ਦੱਲਿਆਂ ਤੋਂ ਅਟੈਕ ਕਰਾਵਾਂਗੇ। ਇਸ ਵਾਰੀ ਤਾਂ ਬਾਈ ਵੋਟਾਂ ਆਮ ਆਦਮੀ ਪਾਰਟੀ ਨੂੰ ਪਾਵਾਂਗੇ।
ਪਾਰਟੀ ਨੂੰ ਪਾਵਾਂਗੇ।
ਪਿਸ ਪਿਛਲੇ ਦਸ ਸਾਲਾਂ ਦਾ ਦੇਖ ਲਓ ਤੁਸੀਂ ਸਿੱਟਾ, ਮਜੀਠੀਏ ਵਰਗੇ ਤੱਕੜੀਆਂ ਦੇ ਵਿੱਚ ਤੋਲਦੇ ਰਹੇ ਨੇ ਚਿੱਟਾ। ਗੱਭਰੂ ਪੁੱਤ ਮਾਵਾਂ ਦੇ ਕਿੰਨੇ ਕੁ ਹੋਰ ਮਰਵਾਵਾਂਗੇ। ਇਸ ਵਾਰੀ ਤਾਂ ਬਾਈ ਵੋਟਾਂ ਆਮ ਆਦਮੀ ਪਾਰਟੀ ਨੂੰ ਪਾਵਾਂਗੇ। ਪਿਛਲੇ ਦਿਨ ਬੇਅਦਬੀ ਅਰਦਾਸ ਦੀ ਮਲੂਕੇ ਨੇ ਕੀਤੀ, ਹੁਣ ਤੁਸੀਂ ਸਮਝ ਲਵੋ ਸਰਕਾਰਾਂ ਦੀ ਇਹ ਮਾੜੀ ਨੀਤੀ। ਇਹੋ ਜਿਹੇ ਦੱਲਿਆਂ ਨੂੰ ਦੇਖੋ ਜੁੱਤੀਆਂ ਚਾਰ ਫਰਵਰੀ ਨੂੰ ਲਾਵਾਂਗੇ। ਐਤਕੀ ਤਾਂ ਬਾਈ ਵੋਟਾਂ ਆਮ ਆਦਮੀ ਪਾਰਟੀ ਨੂੰ ਪਾਵਾਂਗੇ। ਕਈ ਨੌਕਰੀਆਂ ਲਈ ਟੈਂਕੀਆਂ ਦੇ ਚੜ੍ਹ ਚੜ੍ਹ ਮਰ ਗਏ, ਆਪਣਾ ਜਿਸਮ ਅੱਗ ਨੂੰ ਅਰਪਣ ਕਰ ਗਏ। ਉਹਨਾਂ ਦੀਆਂ ਜਾਨਾਂ ਹੁਣ ਦੱਸੋ ਕਿੱਥੋਂ ਮੋੜ ਲਿਆਵਾਂਗੇ। ਐਤਕੀ ਤਾਂ ਬਾਈ ਵੋਟਾਂ ਆਮ ਆਦਮੀ ਪਾਰਟੀ ਨੂੰ ਪਾਵਾਂਗੇ। ਸਾਕਾ ਬਰਗਾੜੀ ਦਾ ਵੀ ਨਹੀਂ ਭੁੱਲਿਆ, ਜਿੱਥੇ ਬੇਦੋਸ਼ੇ ਸਿੰਘਾਂ ਦਾ ਖੂਨ ਸੀ ਡੁੱਲਿਆ। ਕਿੰਨਾ ਚਿਰ ਗੁਰੂਆਂ ਦੇ ਅੰਗ ਸ਼ਹੀਦ ਕਰਵਾਵਾਂਗੇ। ਐਤਕੀ ਤਾਂ ਬਾਈ ਵੋਟਾਂ ਆਮ ਆਦਮੀ ਪਾਰਟੀ ਨੂੰ ਪਾਵਾਂਗੇ। ਤਾਰਾ ਘਨੌਰ ਗੱਲਾਂ ਸੱਚ ਕਹਿੰਦਾ, ਉਂਝ ਤਾਂ ਪੁੱਠਾ ਸਿੱਧਾ ਲਿਖਦਾ ਰਹਿੰਦਾ। ਇਸ ਵਾਰ ਤਾਂ ਪੰਜਾਬ ਦੇ ਲੋਕਾਂ ਦਾ ਦਰਦ ਵੰਡਾਵਾਂਗੇ। ਹੁਣ ਤਾਂ ਜਾਗੋ ਲੋਕੋ ਜਾਗੋ, ਆਮ ਆਦਮੀ ਦੀ ਸਰਕਾਰ ਲਿਆਵਾਂਗੇ। ਐਤਕੀ ਤਾਂ ਵੋਟਾਂ ਯਾਰੋ ਆਮ ਆਦਮੀ ਪਾਰਟੀ ਨੂੰ ਪਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਨਕਲਾਬ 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 ਇਨਕਲਾਬ।
ਜਿੰਦਾਬਾਦ, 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 ਜਿੰਦਾਬਾਦ।